ਕਿ ਹੰਕਾਰੀ ਬੰਦਾ ਇੱਕ ਜਿਹੜਾ ਨਾਭੇ ਦੇ ਸ਼ਹਿਰ ਨੂੰ ਚਲਾ ਰਿਹਾ, ਸਾਰਿਆਂ ਨਾਲ ਮੰਦੀ ਭਾਸ਼ਾ ਬੋਲਦਾ ਸੀਗਾ, ਬੜੇ ਛੋਟੇ ਨੂੰ ਦੇਖਦਾ ਸੀਗਾ। ਪਰਮਾਤਮਾ ਨੇ ਇਹੋ ਜਿਹੀ ਮੱਤ ਮਾਰੀ ਆ ਕਿ ਇੱਕ ਸਭ ਤੋਂ ਵੱਡਾ ਦਾਗ ਸਾਡੇ ਤੇ ਲਵਾ ਗਿਆ ਉਹ ਟਰਾਲੀ ਚੋਰ ਦਾ।
ਸਾਹਿਬ ਸਾਡੇ ਗੁਰਦੇਵ ਸਿੰਘ ਦੇਵਮਾਨ ਜੀ ਮੇਰੇ ਵੱਡੇ ਭਰਾ, ਉਹਨਾਂ ਨੂੰ ਬੇਨਤੀ ਕਰਦਾ ਵੀ ਇਹਨੂੰ ਪਾਰਟੀ ਚੋਂ ਕੱਢੋ, ਕਿਉਂਕਿ ਇਹਨੇ ਪੂਰੇ ਪੰਜਾਬ 'ਚ ਕੀ ਪੂਰੇ ਇੰਡੀਆ ਲੈਵਲ ਤੇ ਸਾਡੀ ਬਦਨਾਮੀ ਕਰਾਈ ਆ।
ਜੋ ਐਮਸੀਏ ਨੇ ਅੱਜ ਦਿੱਤਾ ਸੀਗਾ ਬੇਭਰੋਸੀ ਦਾ ਮਤਾ, ਅੱਜ ਅਸੀਂ ਮੈਡਮ ਨੂੰ ਦਿੱਤਾ ਤੇ ਸਾਰੇ ਨਾਭੇ ਦੇ ਵਿੱਚ ਖੁਸ਼ੀ ਆ ਤੇ ਸਾਡੇ ਐਮਸੀਏ 'ਚ ਵੀ ਖੁਸ਼ੀ ਆ। ਇਹ ਜਿਹੜੀ ਜਿੱਤ ਹੋਈ ਆ, ਕਿਸਾਨ ਮਜ਼ਦੂਰ ਏਕਤਾ ਦੀ ਜਿੱਤ ਹੋਈ ਆ।
ਦੇਖੋ, ਬੜੇ ਚਿਰ ਤੋਂ ਲੋਕਾਂ ਦੀ ਡਿਮਾਂਡ ਸੀਗੀ ਕਿ ਹੰਕਾਰੀ ਬੰਦਾ ਇੱਕ ਜਿਹੜਾ ਨਾਭੇ ਦੇ ਸ਼ਹਿਰ ਨੂੰ ਚਲਾ ਰਿਹਾ, ਸਾਰਿਆਂ ਨਾਲ ਮੰਦੀ ਭਾਸ਼ਾ ਬੋਲਦਾ ਸੀਗਾ, ਬੜੇ ਛੋਟੇ ਨੂੰ ਦੇਖਦਾ ਸੀਗਾ, ਤੇ ਪ੍ਰਮਾਤਮਾ ਨੇ ਇਹੋ ਜਿਹੀ ਮੱਤ ਮਾਰੀ ਆ ਕਿ ਇੱਕ ਸਭ ਤੋਂ ਵੱਡਾ ਦਾਗ ਸਾਡੇ ਤੇ ਲਵਾ ਗਿਆ ਉਹ ਟਰਾਲੀ ਚੋਰ ਦਾ। ਸੋ ਉਸ ਨੂੰ ਤਹਿ ਦੇਖਦੇ ਸਾਰੀਆਂ ਪਾਰਟੀਆਂ ਦੇ ਮੈਂ ਲੀਡਰ ਸਾਹਿਬਾਨ ਦਾ ਵੀ ਧੰਨਵਾਦ ਕਰਨਾ ਚਾਹੁੰਦਾ, ਸਾਰੇ ਲੀਡਰ ਸਾਹਿਬਾਨ ਦਾ, ਸਾਰੀਆਂ ਐਮਸੀ ਸਾਹਿਬਾਨ ਦਾ। ਠੀਕ ਆ, ਸਾਨੂੰ ਲੇਟ ਜ਼ਰੂਰ ਹੋਇਆ, ਪਰ ਸਾਰਿਆਂ ਨੇ ਇੱਕੋ ਫੈਸਲਾ ਕਰਿਆ ਕਿ ਆਪਾਂ ਨੇ ਇਹ ਦਾਗ ਲੈ ਕੇ ਲੰਬਾ ਨਹੀਂ ਚੱਲਣਾ, ਇਹਨੂੰ ਉਰੀ ਲਾਹਿਆ ਜਾਵੇ।
ਮਿਸੀ ਰੋਜੀ ਨਾਗਪਾਲ ਕੌਂਸਲਰ ਨੇ ਜੀ ਵਾਰਡ ਨੰਬਰ 23 ਦੇ, ਜੋ ਐਮਸੀਏ ਨੇ ਅੱਜ ਦਿੱਤਾ ਸੀਗਾ ਬੇਭਰੋਸੀ ਦਾ ਮਤਾ, ਅੱਜ ਅਸੀਂ ਮੈਡਮ ਨੂੰ ਦਿੱਤਾ ਤੇ ਸਾਰੇ ਨਾਭੇ ਦੇ ਵਿੱਚ ਖੁਸ਼ੀ ਆ ਤੇ ਸਾਡੇ ਐਮਸੀਏ 'ਚ ਵੀ ਖੁਸ਼ੀ ਆ। ਇਹ ਜਿਹੜੀ ਜਿੱਤ ਹੋਈ ਆ, ਕਿਸਾਨ ਮਜ਼ਦੂਰ ਏਕਤਾ ਦੀ ਜਿੱਤ ਹੋਈ ਆ। ਨਾਭੇ ਦੇ ਵਿੱਚ ਜਿਹੜਾ ਕਲੰਕ ਲਾਇਆ, ਮੈਂ ਐਮਐਲਏ ਗੁਰਦੇਵ ਸਿੰਘ ਦੇਵਮਾਨ ਜੀ ਨੂੰ ਬੇਨਤੀ ਕਰੂੰਗਾ, ਇਸ ਕਲੰਕ ਨੂੰ ਸਾਫ਼ ਕਰਨ ਤੇ ਇਸ ਨੂੰ ਇਹਦਾ ਸਾਥ ਛੱਡ ਕੇ ਐਮਸੀ ਵੀਰਾਂ ਤੋਂ ਜੋ ਸੱਚ ਦੀ ਜਿੱਤ ਆ ਉਹ ਕਰਾਈ ਜਾਵੇ।
ਤੋਂ ਪਹਿਲਾਂ ਤਾਂ ਮੈਂ ਸਾਡੇ ਜਿੰਨੇ ਵੀ 23 ਐਮਸੀ ਭਾਈਚਾਰਾ, ਸਾਡੀਆਂ ਭੈਣਾਂ ਐਮਸੀ ਨੇ, ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ, ਕਿਉਂਕਿ ਸਾਡੇ ਸਾਰੀ ਐਮਸੀ ਭਾਈਚਾਰੇ ਤੇ ਨਾ ਇਹਨੇ ਇੱਕ ਦਾਗ ਲਾਤਾ ਸੀਗਾ ਤੇ ਸਾਰੀ ਵਧਾਈ ਦੇ ਪਾਤਰ ਨੇ। ਸਾਰਿਆਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅੱਜ ਸੱਚ ਦਾ ਸਾਥ ਦਿੱਤਾ ਤੇ ਅਸੀਂ ਐਮਐਲਏ ਸਾਹਿਬ ਸਾਡੇ ਗੁਰਦੇਵ ਸਿੰਘ ਦੇਵਮਾਨ ਜੀ ਮੇਰੇ ਵੱਡੇ ਭਰਾ, ਉਹਨਾਂ ਨੂੰ ਬੇਨਤੀ ਕਰਦਾ ਵੀ ਇਹਨੂੰ ਪਾਰਟੀ ਚੋਂ ਕੱਢੋ, ਕਿਉਂਕਿ ਇਹਨੇ ਪੂਰੇ ਪੰਜਾਬ 'ਚ ਕੀ ਪੂਰੇ ਇੰਡੀਆ ਲੈਵਲ ਤੇ ਸਾਡੀ ਬਦਨਾਮੀ ਕਰਾਈ ਆ।
ਨੰਬਰ ਵਾਰਡ ਹੈ ਜੀ, ਕ੍ਰਿਸ਼ਨ ਕੁਮਾਰ। ਤੇ ਬੜੀ ਦੇਰ ਤੋਂ ਅਸੀਂ ਸਾਰੇ ਐਮਸੀ ਨਗਰ ਕੌਂਸਲ ਸਾਰੇ ਦੁਖੀ ਦੀ, ਕੰਮ ਨਹੀਂ ਹੁੰਦੇ ਸੀ ਸਾਡੇ। ਜੇ ਸਫਾਈ ਨੂੰ ਕਹਿਣਾ ਸਫਾਈ ਵੀ ਨਹੀਂ ਹੋਣੀ। ਔਰ ਬਾਕੀ ਰਹਿੰਦਾ ਖੁੰਦਾ ਇਹ ਬਹੁਤ ਬੜਾ ਦਾਗ ਲਵਾਇਆ ਜਿਹੜਾ ਟਰਾਲੀਆਂ ਦਾ ਲਵਾਇਆ, ਤਾਂ ਦੇਖੋ ਸਾਰੇ ਨਗਰ ਕੌਂਸਲ ਨੂੰ ਕਹਿ ਰਿਹਾ ਅਗਲਾ ਤਾਂ, ਠੀਕ ਹੈ ਕਿ ਨਹੀਂ? ਦਾਗ ਸਾਰੇ ਐਮਸੀਆਂ ਦੇ ਲੱਗਿਆ ਹੈ, ਪਰ ਅਸੀਂ ਕਿਉਂ ਲਵਾਵਾਂਗੇ ਇਹ ਦਾਗ? ਅਸੀਂ ਅੱਜ ਹੀ ਨਹੀਂ ਬਦਲਾਵਾਂਗੇ ਇਸ ਨੂੰ।
ਜਿਹੜਾ ਕਿ ਅੱਜ ਸਮੂਹ ਕੌਂਸਲਰ ਸਾਹਿਬਾਨ ਨੇ ਇਕਜੁੱਟਤਾ ਦਿਖਾਉਂਦੇ ਹੋਏ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜਾ ਸ਼੍ਰੀਮਤੀ ਸੁਜਾਤਾ ਚਾਵਲਾ ਦੇ ਖਿਲਾਫ ਬੇਭਰੋਸਗੀ ਦਾ ਮਤਾ ਪਾਇਆ ਹੈ, ਇਹ ਸਾਰੇ ਨਾਭਾ ਸ਼ਹਿਰ ਬਹੁਤ ਹੀ ਵਧਾਈ ਦਾ ਪਾਤਰ ਹੈ। ਮੈਂ ਖਾਸ ਤੌਰ ਤੇ ਸਾਡੇ ਲੀਡਰ ਸਾਹਿਬਾਨ ਸਰਦਾਰ ਸਾਧੂ ਸਿੰਘ ਜੀ ਧਰਮਸੋਤ, ਜਿਹੜੇ ਕਿ ਅੱਜ ਦਿੱਲੀ ਗਏ ਹੋਏ ਸੀ, ਉਹਨਾਂ ਦਾ ਹੁਕਮ ਹੋਇਆ ਕਿ ਆਪਾਂ ਕਿਸਾਨਾਂ ਦੇ ਹਿੱਤ ਲਈ ਤੇ ਸ਼ਹਿਰ ਦੇ ਹਿੱਤ ਦੇ ਲਈ ਜੋ ਵੀ ਠੀਕ ਹੈ ਉਹ ਆਪਾਂ ਫੈਸਲਾ ਲੈਣਾ। ਸਾਨੂੰ ਉਹਨਾਂ ਨੇ ਕਿਹਾ ਵੀ ਕਿਸਾਨਾਂ ਨੂੰ ਧਿਆਨ ਦੇ ਵਿੱਚ ਤੇ ਸ਼ਹਿਰ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਆਪਣੀ ਕਾਂਗਰਸ ਪਾਰਟੀ ਦੇ ਸਾਰੇ ਦੇ ਸਾਰੇ ਕੌਂਸਲਰ ਨੇ ਜਿਹੜੇ ਇਹਦਾ ਬੇਭਰੋਸਗੀ ਮਤੇ ਦੇ ਨਾਲ ਸਹਿਮਤੀ ਜ਼ਾਹਰ ਕਰੋ।
ਇਹ ਮੈਂ ਪਹਿਲਾਂ ਤਾਂ ਸਾਰੇ ਐਮਸੀ ਸਾਹਿਬਾਨਾਂ, ਵੱਖ-ਵੱਖ ਪਾਰਟੀਆਂ ਦੇ ਜਿੰਨੇ ਦੇ ਬੜਾ ਧੰਨਵਾਦੀ ਹਾਂ, ਜਿਨ੍ਹਾਂ ਨੇ ਮਿਲ ਕੇ ਬੈਠ ਕੇ ਫੈਸਲਾ ਲਿਆ, ਕਿਉਂਕਿ ਇਹ ਪ੍ਰੂਫ ਹੋ ਗਿਆ ਸੀਗਾ ਵੀ ਟਰਾਲੀਆਂ ਇਹਨਾਂ ਨੇ ਲਿਆ ਕੇ ਚੋਰੀ ਕਰਕੇ ਵੱਢ ਕੇ ਵੇਚੀਆਂ ਸੀਗੀਆਂ, ਕਿਉਂਕਿ ਉਹਦੇ 'ਚ ਕੋਈ ਚੀਜ਼ ਲੁਕੀ ਨਹੀਂ ਰਹਿ ਗਈ। ਤੇ ਅਸੀਂ ਸਾਰੇ ਲੀਡਰ ਸਾਹਿਬਾਨਾਂ ਦਾ, ਵੱਖ-ਵੱਖ ਪਾਰਟੀਆਂ ਦੇ ਵੀ ਧੰਨਵਾਦੀ ਹਾਂ। ਤੇ ਅਸੀਂ ਐਮਐਲਏ ਸਾਹਿਬ ਨੂੰ ਬੇਨਤੀ ਕਰਦੇ ਹਾਂ, ਸਾਡੇ ਵੱਡੇ ਭਰਾ ਨੇ, ਬੜੇ ਸੁਲਝੇ ਹੋਏ ਇਨਸਾਨ ਨੇ, ਉਹ ਇਸ ਤੋਂ ਅਸਤੀਫਾ ਲੈਣ ਤੇ ਸਾਨੂੰ ਇਹ ਚੋਰ ਤੋਂ ਮੁਕਤੀ ਦਿਵਾਓ।
ਨੰਬਰ ਵਾਰਡ ਹੈ ਜੀ, ਕ੍ਰਿਸ਼ਨ ਕੁਮਾਰ। ਤੇ ਬੜੀ ਦੇਰ ਤੋਂ ਅਸੀਂ ਸਾਰੇ ਐਮਸੀ ਨਗਰ ਕੌਂਸਲ ਸਾਰੇ ਦੁਖੀ ਦੀ, ਕੰਮ ਨਹੀਂ ਹੁੰਦੇ ਸੀ ਸਾਡੇ। ਜੇ ਸਫਾਈ ਨੂੰ ਕਹਿਣਾ ਸਫਾਈ ਵੀ ਨਹੀਂ ਹੋਣੀ। ਔਰ ਬਾਕੀ ਰਹਿੰਦਾ ਖੁੰਦਾ ਇਹ ਬਹੁਤ ਬੜਾ ਦਾਗ ਲਵਾਇਆ ਜਿਹੜਾ ਟਰਾਲੀਆਂ ਦਾ ਲਵਾਇਆ, ਤਾਂ ਦੇਖੋ ਸਾਰੇ ਨਗਰ ਕੌਂਸਲ ਨੂੰ ਕਹਿ ਰਿਹਾ ਅਗਲਾ ਤਾਂ, ਠੀਕ ਹੈ ਕਿ ਨਹੀਂ? ਦਾਗ ਸਾਰੇ ਐਮਸੀਆਂ ਦੇ ਲੱਗਿਆ ਹੈ, ਪਰ ਅਸੀਂ ਕਿਉਂ ਲਵਾਵਾਂਗੇ ਇਹ ਦਾਗ? ਅਸੀਂ ਅੱਜ ਹੀ ਨਹੀਂ ਬਦਲਾਵਾਂਗੇ ਇਸ ਨੂੰ।
ਅੱਜ ਜਿਹੜਾ ਮਤਾ ਪਾਇਆ ਗਿਆ ਜੀ, ਤੁਹਾਨੂੰ ਪਤਾ ਹੀ ਆ ਵੀ ਪਿਛਲੇ ਦਿਨਾਂ ਦੇ ਵਿੱਚ ਕੀ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਸੀਗਾ। ਉਹਦੇ 'ਚ ਅਸੀਂ ਤਾਂ ਐਮਐਲਏ ਸਾਹਿਬ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਐਮਐਲਏ ਸਾਹਿਬ, ਜੋ ਵੀ ਹੋਇਆ ਬਹੁਤ ਗਲਤ ਹੋਇਆ, ਇਹਨੂੰ ਸੀਟ ਤੋਂ ਉਤਾਰਿਆ ਜਾਵੇ।
ਜਿਹੜਾ ਅੱਜ ਕਦਮ ਚੁੱਕਿਆ ਗਿਆ, ਇਹ ਸਾਡੀ ਪਾਰਟੀ ਦਾ ਵੀ ਹੁਕਮ ਸੀ। ਭੱਟੀ ਸਾਹਿਬ ਕਈ ਦਿਨ ਦੇ ਕਹਿ ਰਹੇ ਤੇ ਵੀ ਸ਼ਹਿਰ ਵਾਸੀਆਂ ਦਾ ਤੇ ਪਿੰਡਾਂ ਵਾਲਿਆਂ ਦਾ, ਕਿਸਾਨਾਂ ਦਾ ਇਹ ਮੁੱਦਾ ਸੀ ਜਿਹੜਾ ਇਹ ਦੋਸ਼ ਲੱਗਿਆ, ਇਹ ਉਹਦੇ ਕਰਕੇ ਸਾਡੇ ਨਾਲ ਭਾਈਚਾਰਾ ਸਾਰਾ ਕਹਿ ਰਿਹਾ ਸੀ ਵੀ ਆਪਣੀ ਹਮਾਇਤ ਵਾਪਸ ਲਓ। ਇਹ ਕਾਂਗਰਸ ਪਾਰਟੀ ਨੇ ਹਮਾਇਤ ਵਾਪਸ ਲਈ ਆ ਤੇ ਮੰਤਰੀ ਸਾਹਿਬ ਨੇ ਅੱਜ ਆਉਣਾ ਸੀ, ਉਹ ਦਿੱਲੀ ਗਏ ਹੋਏ ਸੀ, ਮੀਟਿੰਗ ਤੇ, ਨਹੀਂ ਤਾਂ ਉਹਨਾਂ ਨੇ ਆਪ ਆ ਕੇ ਮੂਹਰੇ ਲਾ ਕੇ ਭੱਟੀ ਸਾਹਿਬ ਦੀ ਡਿਊਟੀ ਲਾਈ ਆ। ਇਹਨਾਂ ਨੇ ਨਾਲ ਹੋ ਕੇ ਮਤਾ ਦਿੱਤਾ ਵੀ ਹਮਾਇਤ ਵਾਪਸ ਲਈ ਆ।
ਕਿ ਹੰਕਾਰੀ ਬੰਦਾ ਇੱਕ ਜਿਹੜਾ ਨਾਭੇ ਦੇ ਸ਼ਹਿਰ ਨੂੰ ਚਲਾ ਰਿਹਾ, ਸਾਰਿਆਂ ਨਾਲ ਮੰਦੀ ਭਾਸ਼ਾ ਬੋਲਦਾ ਸੀਗਾ, ਬੜੇ ਛੋਟੇ ਨੂੰ ਦੇਖਦਾ ਸੀਗਾ। ਪਰਮਾਤਮਾ ਨੇ ਇਹੋ ਜਿਹੀ ਮੱਤ ਮਾਰੀ ਆ ਕਿ ਇੱਕ ਸਭ ਤੋਂ ਵੱਡਾ ਦਾਗ ਸਾਡੇ ਤੇ ਲਵਾ ਗਿਆ ਉਹ ਟਰਾਲੀ ਚੋਰ ਦਾ।
ਸਾਹਿਬ ਸਾਡੇ ਗੁਰਦੇਵ ਸਿੰਘ ਦੇਵਮਾਨ ਜੀ ਮੇਰੇ ਵੱਡੇ ਭਰਾ, ਉਹਨਾਂ ਨੂੰ ਬੇਨਤੀ ਕਰਦਾ ਵੀ ਇਹਨੂੰ ਪਾਰਟੀ ਚੋਂ ਕੱਢੋ, ਕਿਉਂਕਿ ਇਹਨੇ ਪੂਰੇ ਪੰਜਾਬ 'ਚ ਕੀ ਪੂਰੇ ਇੰਡੀਆ ਲੈਵਲ ਤੇ ਸਾਡੀ ਬਦਨਾਮੀ ਕਰਾਈ ਆ।
ਜੋ ਐਮਸੀ ਨੇ ਅੱਜ ਦਿੱਤਾ ਸੀਗਾ ਬੇਭਰੋਸੀ ਦਾ ਮਤਾ, ਅੱਜ ਅਸੀਂ ਮੈਡਮ ਨੂੰ ਦਿੱਤਾ ਤੇ ਸਾਰੇ ਨਾਭੇ ਦੇ ਵਿੱਚ ਖੁਸ਼ੀ ਆ ਤੇ ਸਾਡੇ ਐਮਸੀ 'ਚ ਵੀ ਖੁਸ਼ੀ ਆ। ਇਹ ਜਿਹੜੀ ਜਿੱਤ ਹੋਈ ਆ, ਕਿਸਾਨ ਮਜ਼ਦੂਰ ਏਕਤਾ ਦੀ ਜਿੱਤ ਹੋਈ ਆ।
ਦੇਖੋ, ਬੜੇ ਚਿਰ ਤੋਂ ਲੋਕਾਂ ਦੀ ਡਿਮਾਂਡ ਸੀਗੀ ਕਿ ਹੰਕਾਰੀ ਬੰਦਾ ਇੱਕ ਜਿਹੜਾ ਨਾਭੇ ਦੇ ਸ਼ਹਿਰ ਨੂੰ ਚਲਾ ਰਿਹਾ, ਸਾਰਿਆਂ ਨਾਲ ਮੰਦੀ ਭਾਸ਼ਾ ਬੋਲਦਾ ਸੀਗਾ, ਬੜੇ ਛੋਟੇ ਨੂੰ ਦੇਖਦਾ ਸੀਗਾ, ਤੇ ਪ੍ਰਮਾਤਮਾ ਨੇ ਇਹੋ ਜਿਹੀ ਮੱਤ ਮਾਰੀ ਆ ਕਿ ਇੱਕ ਸਭ ਤੋਂ ਵੱਡਾ ਦਾਗ ਸਾਡੇ ਤੇ ਲਵਾ ਗਿਆ ਉਹ ਟਰਾਲੀ ਚੋਰ ਦਾ। ਸੋ ਉਸ ਨੂੰ ਤਹਿ ਦੇਖਦੇ ਸਾਰੀਆਂ ਪਾਰਟੀਆਂ ਦੇ ਮੈਂ ਲੀਡਰ ਸਾਹਿਬਾਨ ਦਾ ਵੀ ਧੰਨਵਾਦ ਕਰਨਾ ਚਾਹੁੰਦਾ, ਸਾਰੇ ਲੀਡਰ ਸਾਹਿਬਾਨ ਦਾ, ਸਾਰੀਆਂ ਐਮਸੀ ਸਾਹਿਬਾਨ ਦਾ। ਠੀਕ ਆ, ਸਾਨੂੰ ਲੇਟ ਜ਼ਰੂਰ ਹੋਇਆ, ਪਰ ਸਾਰਿਆਂ ਨੇ ਇੱਕੋ ਫੈਸਲਾ ਕਰਿਆ ਕਿ ਆਪਾਂ ਨੇ ਇਹ ਦਾਗ ਲੈ ਕੇ ਲੰਬਾ ਨਹੀਂ ਚੱਲਣਾ, ਇਹਨੂੰ ਉਰੀ ਲਾਹਿਆ ਜਾਵੇ।
ਮਿਸੀ ਰੋਜੀ ਨਾਗਪਾਲ ਕੌਂਸਲਰ ਨੇ ਜੀ ਵਾਰਡ ਨੰਬਰ 23 ਦੇ, ਜੋ ਐਮਸੀ ਨੇ ਅੱਜ ਦਿੱਤਾ ਸੀਗਾ ਬੇਭਰੋਸੀ ਦਾ ਮਤਾ, ਅੱਜ ਅਸੀਂ ਮੈਡਮ ਨੂੰ ਦਿੱਤਾ ਤੇ ਸਾਰੇ ਨਾਭੇ ਦੇ ਵਿੱਚ ਖੁਸ਼ੀ ਆ ਤੇ ਸਾਡੇ ਐਮਸੀ 'ਚ ਵੀ ਖੁਸ਼ੀ ਆ। ਇਹ ਜਿਹੜੀ ਜਿੱਤ ਹੋਈ ਆ, ਕਿਸਾਨ ਮਜ਼ਦੂਰ ਏਕਤਾ ਦੀ ਜਿੱਤ ਹੋਈ ਆ। ਨਾਭੇ ਦੇ ਵਿੱਚ ਜਿਹੜਾ ਕਲੰਕ ਲਾਇਆ, ਮੈਂ ਐਮਐਲਏ ਗੁਰਦੇਵ ਸਿੰਘ ਦੇਵਮਾਨ ਜੀ ਨੂੰ ਬੇਨਤੀ ਕਰੂੰਗਾ, ਇਸ ਕਲੰਕ ਨੂੰ ਸਾਫ਼ ਕਰਨ ਤੇ ਇਸ ਨੂੰ ਇਹਦਾ ਸਾਥ ਛੱਡ ਕੇ ਐਮਸੀ ਵੀਰਾਂ ਤੋਂ ਜੋ ਸੱਚ ਦੀ ਜਿੱਤ ਆ ਉਹ ਕਰਾਈ ਜਾਵੇ।
ਤੋਂ ਪਹਿਲਾਂ ਤਾਂ ਮੈਂ ਸਾਡੇ ਜਿੰਨੇ ਵੀ 23 ਐਮਸੀ ਭਾਈਚਾਰਾ, ਸਾਡੀਆਂ ਭੈਣਾਂ ਐਮਸੀ ਨੇ, ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ, ਕਿਉਂਕਿ ਸਾਡੇ ਸਾਰੀ ਐਮਸੀ ਭਾਈਚਾਰੇ ਤੇ ਨਾ ਇਹਨੇ ਇੱਕ ਦਾਗ ਲਾਤਾ ਸੀਗਾ ਤੇ ਸਾਰੀ ਵਧਾਈ ਦੇ ਪਾਤਰ ਨੇ। ਸਾਰਿਆਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅੱਜ ਸੱਚ ਦਾ ਸਾਥ ਦਿੱਤਾ। ਤੇ ਅਸੀਂ ਐਮਐਲਏ ਸਾਹਿਬ ਸਾਡੇ ਗੁਰਦੇਵ ਸਿੰਘ ਦੇਵਮਾਨ ਜੀ, ਮੇਰੇ ਵੱਡੇ ਭਰਾ, ਉਹਨਾਂ ਨੂੰ ਬੇਨਤੀ ਕਰਦਾ ਵੀ ਇਹਨੂੰ ਪਾਰਟੀ ਚੋਂ ਕੱਢੋ, ਕਿਉਂਕਿ ਇਹਨੇ ਪੂਰੇ ਪੰਜਾਬ 'ਚ ਕੀ ਪੂਰੇ ਇੰਡੀਆ ਲੈਵਲ ਤੇ ਸਾਡੀ ਬਦਨਾਮੀ ਕਰਾਈ ਆ।
ਨੰਬਰ ਵਾਰਡ ਹੈ ਜੀ, ਕ੍ਰਿਸ਼ਨ ਕੁਮਾਰ। ਤੇ ਬੜੀ ਦੇਰ ਤੋਂ ਅਸੀਂ ਸਾਰੇ ਐਮਸੀ ਨਗਰ ਕੌਂਸਲ ਸਾਰੇ ਦੁਖੀ ਦੀ, ਕੰਮ ਨਹੀਂ ਹੁੰਦੇ ਸੀ ਸਾਡੇ। ਜੇ ਸਫਾਈ ਨੂੰ ਕਹਿਣਾ ਸਫਾਈ ਵੀ ਨਹੀਂ ਹੋਣੀ। ਔਰ ਬਾਕੀ ਰਹਿੰਦਾ ਖੁੰਦਾ ਇਹ ਬਹੁਤ ਬੜਾ ਦਾਗ ਲਵਾਇਆ ਜਿਹੜਾ ਟਰਾਲੀਆਂ ਦਾ ਲਵਾਇਆ, ਤਾਂ ਦੇਖੋ ਸਾਰੇ ਨਗਰ ਕੌਂਸਲ ਨੂੰ ਕਹਿ ਰਿਹਾ ਅਗਲਾ ਤਾਂ, ਠੀਕ ਹੈ ਕਿ ਨਹੀਂ? ਦਾਗ ਸਾਰੇ ਐਮਸੀਆਂ ਦੇ ਲੱਗਿਆ ਹੈ, ਪਰ ਅਸੀਂ ਕਿਉਂ ਲਵਾਵਾਂਗੇ ਇਹ ਦਾਗ? ਅਸੀਂ ਅੱਜ ਹੀ ਨਹੀਂ ਬਦਲਾਵਾਂਗੇ ਇਸ ਨੂੰ।
ਜਿਹੜਾ ਕਿ ਅੱਜ ਸਮੂਹ ਕੌਂਸਲਰ ਸਾਹਿਬਾਨ ਨੇ ਇਕਜੁੱਟਤਾ ਦਿਖਾਉਂਦੇ ਹੋਏ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜਾ ਸ਼੍ਰੀਮਤੀ ਸੁਜਾਤਾ ਚਾਵਲਾ ਦੇ ਖਿਲਾਫ ਬੇਭਰੋਸਗੀ ਦਾ ਮਤਾ ਪਾਇਆ ਹੈ, ਇਹ ਸਾਰੇ ਨਾਭਾ ਸ਼ਹਿਰ ਬਹੁਤ ਹੀ ਵਧਾਈ ਦਾ ਪਾਤਰ ਹੈ। ਮੈਂ ਖਾਸ ਤੌਰ ਤੇ ਸਾਡੇ ਲੀਡਰ ਸਾਹਿਬਾਨ ਸਰਦਾਰ ਸਾਧੂ ਸਿੰਘ ਜੀ ਧਰਮਸੋਤ, ਜਿਹੜੇ ਕਿ ਅੱਜ ਦਿੱਲੀ ਗਏ ਹੋਏ ਸੀ, ਉਹਨਾਂ ਦਾ ਹੁਕਮ ਹੋਇਆ ਕਿ ਆਪਾਂ ਕਿਸਾਨਾਂ ਦੇ ਹਿੱਤ ਲਈ ਤੇ ਸ਼ਹਿਰ ਦੇ ਹਿੱਤ ਦੇ ਲਈ ਜੋ ਵੀ ਠੀਕ ਹੈ ਉਹ ਆਪਾਂ ਫੈਸਲਾ ਲੈਣਾ। ਸਾਨੂੰ ਉਹਨਾਂ ਨੇ ਕਿਹਾ ਵੀ ਕਿਸਾਨਾਂ ਨੂੰ ਧਿਆਨ ਦੇ ਵਿੱਚ ਤੇ ਸ਼ਹਿਰ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਆਪਣੀ ਕਾਂਗਰਸ ਪਾਰਟੀ ਦੇ ਸਾਰੇ ਦੇ ਸਾਰੇ ਕੌਂਸਲਰ ਨੇ ਜਿਹੜੇ ਇਹਦਾ ਬੇਭਰੋਸਗੀ ਮਤੇ ਦੇ ਨਾਲ ਸਹਿਮਤੀ ਜ਼ਾਹਰ ਕਰੋ।
ਇਹ ਮੈਂ ਪਹਿਲਾਂ ਤਾਂ ਸਾਰੇ ਐਮਸੀ ਸਾਹਿਬਾਨਾਂ, ਵੱਖ-ਵੱਖ ਪਾਰਟੀਆਂ ਦੇ ਜਿੰਨੇ ਦੇ, ਬੜਾ ਧੰਨਵਾਦੀ ਹਾਂ ਜਿਨ੍ਹਾਂ ਨੇ ਮਿਲ ਕੇ ਬੈਠ ਕੇ ਫੈਸਲਾ ਲਿਆ, ਕਿਉਂਕਿ ਇਹ ਪ੍ਰੂਫ ਹੋ ਗਿਆ ਸੀਗਾ ਵੀ ਟਰਾਲੀਆਂ ਇਹਨਾਂ ਨੇ ਲਿਆ ਕੇ ਚੋਰੀ ਕਰਕੇ ਵੱਢ ਕੇ ਵੇਚੀਆਂ ਸੀਗੀਆਂ, ਕਿਉਂਕਿ ਉਹਦੇ 'ਚ ਕੋਈ ਚੀਜ਼ ਲੁਕੀ ਨਹੀਂ ਰਹਿ ਗਈ। ਤੇ ਅਸੀਂ ਸਾਰੇ ਲੀਡਰ ਸਾਹਿਬਾਨਾਂ ਦਾ, ਵੱਖ-ਵੱਖ ਪਾਰਟੀਆਂ ਦੇ ਵੀ ਧੰਨਵਾਦੀ ਹਾਂ। ਤੇ ਅਸੀਂ ਐਮਐਲਏ ਸਾਹਿਬ ਨੂੰ ਬੇਨਤੀ ਕਰਦੇ ਹਾਂ, ਸਾਡੇ ਵੱਡੇ ਭਰਾ ਨੇ, ਬੜੇ ਸੁਲਝੇ ਹੋਏ ਇਨਸਾਨ ਨੇ, ਉਹ ਇਸ ਤੋਂ ਅਸਤੀਫਾ ਲੈਣ ਤੇ ਸਾਨੂੰ ਇਹ ਚੋਰ ਤੋਂ ਮੁਕਤੀ ਦਿਵਾਓ।
ਨੰਬਰ ਵਾਰਡ ਹੈ ਜੀ, ਕ੍ਰਿਸ਼ਨ ਕੁਮਾਰ। ਤੇ ਬੜੀ ਦੇਰ ਤੋਂ ਅਸੀਂ ਸਾਰੇ ਐਮਸੀ ਨਗਰ ਕੌਂਸਲ ਸਾਰੇ ਦੁਖੀ ਦੀ, ਕੰਮ ਨਹੀਂ ਹੁੰਦੇ ਸੀ ਸਾਡੇ। ਜੇ ਸਫਾਈ ਨੂੰ ਕਹਿਣਾ ਸਫਾਈ ਵੀ ਨਹੀਂ ਹੋਣੀ। ਔਰ ਬਾਕੀ ਰਹਿੰਦਾ ਖੁੰਦਾ ਇਹ ਬਹੁਤ ਬੜਾ ਦਾਗ ਲਵਾਇਆ ਜਿਹੜਾ ਟਰਾਲੀਆਂ ਦਾ ਲਵਾਇਆ, ਤਾਂ ਦੇਖੋ ਸਾਰੇ ਨਗਰ ਕੌਂਸਲ ਨੂੰ ਕਹਿ ਰਿਹਾ ਅਗਲਾ ਤਾਂ, ਠੀਕ ਹੈ ਕਿ ਨਹੀਂ? ਦਾਗ ਸਾਰੇ ਐਮਸੀਆਂ ਦੇ ਲੱਗਿਆ ਹੈ, ਪਰ ਅਸੀਂ ਕਿਉਂ ਲਵਾਵਾਂਗੇ ਇਹ ਦਾਗ? ਅਸੀਂ ਅੱਜ ਹੀ ਨਹੀਂ ਬਦਲਾਵਾਂਗੇ ਇਸ ਨੂੰ।
ਅੱਜ ਜਿਹੜਾ ਮਤਾ ਪਾਇਆ ਗਿਆ ਜੀ, ਤੁਹਾਨੂੰ ਪਤਾ ਹੀ ਆ ਵੀ ਪਿਛਲੇ ਦਿਨਾਂ ਦੇ ਵਿੱਚ ਕੀ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਸੀਗਾ। ਉਹਦੇ 'ਚ ਅਸੀਂ ਤਾਂ ਐਮਐਲਏ ਸਾਹਿਬ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਐਮਐਲਏ ਸਾਹਿਬ, ਜੋ ਵੀ ਹੋਇਆ ਬਹੁਤ ਗਲਤ ਹੋਇਆ, ਇਹਨੂੰ ਸੀਟ ਤੋਂ ਉਤਾਰਿਆ ਜਾਵੇ।
ਜਿਹੜਾ ਅੱਜ ਕਦਮ ਚੁੱਕਿਆ ਗਿਆ, ਇਹ ਸਾਡੀ ਪਾਰਟੀ ਦਾ ਵੀ ਹੁਕਮ ਸੀ। ਭੱਟੀ ਸਾਹਿਬ ਕਈ ਦਿਨ ਦੇ ਕਹਿ ਰਹੇ ਤੇ ਵੀ ਸ਼ਹਿਰ ਵਾਸੀਆਂ ਦਾ ਤੇ ਪਿੰਡਾਂ ਵਾਲਿਆਂ ਦਾ, ਕਿਸਾਨਾਂ ਦਾ ਇਹ ਮੁੱਦਾ ਸੀ ਜਿਹੜਾ ਇਹ ਦੋਸ਼ ਲੱਗਿਆ, ਇਹ ਉਹਦੇ ਕਰਕੇ ਸਾਡੇ ਨਾਲ ਭਾਈਚਾਰਾ ਸਾਰਾ ਕਹਿ ਰਿਹਾ ਸੀ ਵੀ ਆਪਣੀ ਹਮਾਇਤ ਵਾਪਸ ਲਓ। ਇਹ ਕਾਂਗਰਸ ਪਾਰਟੀ ਨੇ ਹਮਾਇਤ ਵਾਪਸ ਲਈ ਆ ਤੇ ਮੰਤਰੀ ਸਾਹਿਬ ਨੇ ਅੱਜ ਆਉਣਾ ਸੀ, ਉਹ ਦਿੱਲੀ ਗਏ ਹੋਏ ਸੀ ਮੀਟਿੰਗ ਤੇ, ਨਹੀਂ ਤਾਂ ਉਹਨਾਂ ਨੇ ਆਪ ਆ ਕੇ ਮੂਹਰੇ ਲੱਗ ਕੇ ਭੱਟੀ ਸਾਹਿਬ ਦੀ ਡਿਊਟੀ ਲਾਈ ਆ। ਇਹਨਾਂ ਨੇ ਨਾਲ ਹੋ ਕੇ ਮਤਾ ਦਿੱਤਾ ਵੀ ਹਮਾਇਤ ਵਾਪਸ ਲਈ ਆ।